ਬਾਈ ਜੀ ਕੀ ਨਾਮ ਹੈ ਜਸਵਿੰਦਰ ਸਿੰਘ ਜੀ ਜਸਵਿੰਦਰ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਜਰਾ ਪਿੰਡਾ ਜੀ ਗੁਜਰਾ ਪਿੰਡਾ ਜੀ ਰਾਤ 1 ਵਜੇ ਕਿ 19 ਮਿੰਟਾਂ ਦੇ ਬੰਦੇ ਅੰਦਰ ਬਣੇ ਚੋਰ ਜੀ ਉਦੋਂ ਵਾਸੇ ਪਏ ਰਹੇ ਸਾਨੂੰ 1 ਵਜੇ 51 ਮਿੰਟਾਂ ਤੇ ਖੜਕਾ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਹਦੋਂ ਮਤਲਬ ਬਾਹਰ ਖੜਕਾਇਆ ਜੀ ਉਦੋਂ ਉਹ ਲੰਗੇ ਜੀ ਚੋਰ ਕਿਦੋਂ ਆਏ ਤਦੋਂ ਘਰ ਆਏ ਦੇਖ ਕੇ ਜੀ ਸਮਾਨ ਨੂੰ ਮਤਲਬ ਵੇਸ ਹੋ ਗਏ ਜੀ ਅਸੀਂ ਉਹਨੂੰ ਸਾਹਮਣੇ ਲੰਗੇ ਤਦੋਂ ਬੰਦੇ ਲੰਗੇ ਜੀ ਸਾਰੇ ਹੋ ਤੁਸੀਂ ਕਿੱਥੇ ਪਏ ਸੀ ਅਸੀਂ ਆ ਸਟੋਰ ਨਾਲ ਲਗਵੇਂ ਪਏ ਜੀ ਪੋਰਚ ਜਾਂ ਇਹ ਸਟੋਰ ਹੈ ਜੀ ਨਾਲ ਤੇ ਰਾਤ ਨੂੰ ਕਾਰੋਬਾਰ ਵੀ ਪੰਜਾਬ ਲਿੱਤਾ ਸਰ ਹਾਂਜੀ ਸਾਰਾ ਰਾਤ ਨੂੰ ਦਿੱਤਾ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਤੇਰਾ 13 ਤੇਰਾ ਤੋਂ ਇਹ ਸੋਨਾ ਲੈ ਕੇ ਜੀ ਬਾਕੀ 42000 ਨਕਦੀ ਲੈ ਕੇ ਜੀ ਪੈਸੇ ਜਿਹੜੇ ਤੁਸੀਂ ਨਕਦ ਕਰੇ ਬਸ ਇਹ ਹਾਂਜੀ ਬਈਆਂ ਨੂੰ ਕੱਲਾ ਮਲਾਜਮ ਬਈਏ ਆਏ ਤੇ ਆਪਣੇ ਜੀ ਰੋਣ ਵਾਲੇ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਚ ਨਾਕੇ ਦੇ ਭਵਾ ਲਈ ਜੀ ਸਾਨੂੰ ਨਕਦ ਦੇ ਕੇ ਦੇਰੇ ਪੀਟੀਐਮ ਕਰਾ ਲਈ ਦੀ ਜੋ ਪੈਸੇ ਨੇ ਹਾਲੇ ਛੁੱਟੀ ਕਾਕੇ ਜ ਗਿਆ ਨਹੀਂ ਕੰਮ ਜੀ ਸਾਨੂੰ ਇੱਧਰ ਅੱਜ ਚਮਾ ਕਰਾਉਣੇ ਸੀ ਜਿਹੜਾ ਸੋਨਾ ਲਗਲੇ ਜ 13 ਪੌਲੇ ਉਹਦੇ ਵਿੱਚ ਕੀ ਕੁਝ ਉਹ ਦੋ ਉਹ ਕਰਦਿਆਂ ਨੂੰ ਪਤਾ ਜੀ ਮੜਾ ਜ ਬਲਾਗੇ ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਨਾ ਜੀ ਹੋਰ ਨਹੀਂ ਚੱਕਿਆ ਗਿਆ ਕੀ ਲੱਗਦਾ ਜੀ ਇਸ ਤਰ੍ਹਾਂ ਨਿਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਸ਼ੱਕ ਹੈ ਕਿਸੇ ਦਾ ਹਾਂ ਇਹਦਾ ਕੀ ਪਤਾ ਲਾ ਜੀ ਉਹ ਪੇਤੀ ਦਾ ਕਿਉਂ ਇਹਨਾਂ ਕਾਰੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ ਉਹ ਕਹਿੰਦੇ ਨੇ ਵੀ 24 ਘੰਟੇ ਚ ਹੱਲ ਕਰ ਦਾਂਗੇ ਬਾਕੀ ਦੇਖੋ ਜੀ ਅਜੇ ਹੋਰ ਵੀ ਕੋਈ ਚੋਰੀ ਹੋਈ ਆ ਪਿੰਡ 'ਚ ਇਹਦੇ ਨਾਲ ਹਾਂਜੀ ਗੁਰਬਚਨਗੇ ਹੋਈ ਆ ਤੇ 2 ਵਜੇ ਤੋਂ ਬਾਅਦ 2 ਵਜੇ 2:30 ਹਾਂ ਹਾਂ 2:30 ਵਜੇ ਉੱਧਰ ਹੋਈ ਜਾ ਕੇ ਜੀ 1:51 ਦੇ ਛੁੱਟ ਖੜੇ ਤੇ ਇੱਥੋਂ ਜੀ ਇਹਦੇ ਵਿੱਚ ਜਾ ਕੇ ਮਤਲਬ ਬੰਦੇ ਹੋ ਸਫਾਤ ਹੋ ਗਏ ਉਹ ਕਰਨੇ ਵਾਗੇ ਉੱਧਰ ਕਰਨੇ ਇੱਕੋ ਰਾਤ ਦੋ ਚੋਰੀ ਹਾਂਜੀ ਉਹ ਵੀ ਜਸਵਿੰਦਰ ਉੱਧਰ ਗੁਰਬਚਨ ਦਾ ਜੀ ਉਹਨਾਂ ਦੇ ਵੀ ਖਾਸੀ ਨੁਕਸਾਨ ਉਹਦੇ ਮਤਲਬ LCD ਲੈ ਗਏ ਬਾਕੀ ਬਾਕੀ ਊ ਕੱਪੜੇ ਕੁੱਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈਨੇ ਜੀ ਬਾਕੀ ਉਹ ਭੱਜ ਗਏ ਫਿਰ ਉਤੋਂ ਕੀ ਮੰਗ ਕਰਦੇ ਹੋ ਮੰਗ ਤਾਂ ਇਹੀ ਹੈ ਜੀ ਬਸ ਇਨਸਾਫ ਹੋਣਾ ਚਾ ਜੋ ਦਿਫਰਾਉਂ ਕਿੱਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾ ਜੇ ਮਕਾਨ ਹੈਗਾ ਤੇ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ ਜੀ ਕੀ ਮਨ ਦੇ ਵਿੱਚ ਪਰ ਆਏ ਜੀ ਪੁਲਿਸ ਨੂੰ ਕੋ ਗੌਰ ਕਰਨੀ ਜਾਂਦੀ ਰਾਤ ਨੂੰ ਫਿਰਨਾ ਤੁਰਨਾ ਚਾਹੀਦਾ ਜਿਆਦੀ ਗੱਡੀਆਂ ਲੈ ਕੇ ਜੀ ਅੱਗੇ ਦੇਖਿਆ ਜੰਨਤਾ ਕਿ ਸ਼ਹਿਰਾਂ ਨੂੰ ਚੋਰੀਆਂ ਹੁੰਦੀਆਂ ਨੇ ਬਜ਼ਾਰਾਂ ਹਾਂ ਜੀ ਪਰ ਪਿੰਡਾਂ ਦੇ ਵਿੱਚ ਚੋਰ ਆ ਬੜੇ ਹੋਰ ਜੀ ਰਾਤ ਨੂੰ ਆਏ ਵੀ ਰਹਿਣਦੇ ਜੀ ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ ਕੀ ਮੌਕੇ ਤੇ ਹੁੰਦਾ ਜੀ ਕੋਈ ਛੱਟ ਫੇਟ ਵੀ ਮਾਸਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗੇ ਕੁਝ ਕੈਮਰੇ ਦਾ ਇੱਕ ਕਮਾਂਡੀ ਤੇ ਪਤਾ ਲੱਗਾ ਜੀ ਉਹਨਾਂ ਸਾਂ ਮਤਲਬ ਘਰ ਦੇ ਦੂਵਾ ਹੋਇ ਕੋਈ ਸੁਣ ਨਹੀਂ ਦਿਖਾਈ ਜੀ ਪਿਓ ਲੱਕੜੇ ਨੇ ਘੱਟਲੇ ਮਾਰੇ ਸਾੜਾ ਉਹ ਦੂਵਾ انکار ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸੁੱਤੇ ਪਏ ਤੁਸੀਂ ਕੋਈ ਸਾਨੂੰ ਕੋਈ ਸੂਚਿਤਤਾ ਨਹੀਂ ਕਿਸੇ ਸੰਗਾਈ ਗਈ ਨਾ ਜੀ ਇਹਦਾ ਇੱਕ ਪਾਸੇ ਅੱਡ ਪੈਦੇ ਜੀ ਇਹਦਾ ਮੈਂ ਖੜਕਾ ਬਾ ਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਪਤਨ ਇੱਕ ਵਜੇ 19 ਮਠਾ ਤੇ ਵਾਲਾਤ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:55 ਤੇ ਉੱਠਿਆ ਜੀ ਇੱਕ ਇੱਕ 55 ਚਾਚਾ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵਸਾ ਤੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧੜਕੇ ਵਾਗੇ ਜੀ ਐਸਐਸਓ ਨਾਲ ਗੱਲ ਹੋਈ ਹੈ ਤੁਹਾਡੀ ਕੀ ਕਹਿੰਦੇ ਨੇ ਐਸਐਸਓ ਕਹਿੰਦੇ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਖੜਾ ਖੜਿਆ ਆ ਪੈੜ ਪੈੜ ਦਿਖਾਈ ਆਈ ਉਹਨਾਂ ਨੂੰ ਅਸੀਂ ਉਹਦੇ ਖਾਬ ਨਾਲ ਕਹਿੰਦਾ ਬੰਦਾ ਲੈ ਕੇ ਅੱਧਾ ਘੰਟਾ ਅਪਡੇਟ ਕਰੋ ਬੜੀ ਕਿੱਥੋਂ ਦੀ ਜੀ ਹਾਂ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੀਚਨ ਵਿੱਚ ਦੀ ਜਾਲੀ ਵਾਂ ਵੱਢ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵਾਲਾ ਜੀ ਕੀ ਨਾਮ ਹੈ ਜੀ ਕਰਮਜੀਤ ਕਰਮਜੀਤ ਕਿ ਕਿਸ ਤਰ੍ਹਾਂ ਕਰਨਾ ਬਾਪੂ ਜੀ ਕੀ ਕੁਝ ਸਮਾਨ ਜਿਹੜਾ ਹੈਗੇ ਲੱਗੇ ਹੋਏ ਪਰ ਨਤਾ ਜੀ ਵੀ 1 ਵਜੇ ਤੋਂ ਬਾਅਦ ਬਾਅਦ

ਨਾਨ ਜੀ ਸਾਨੂੰ ਦੱਸ ਫਿਰ ਵਾਚਮੈਨ ਖੜਕਾ ਹੀ ਸੋਣਿਆ ਫਿਰ ਮੈਂ ਬਾਰ ਖੋਲਣ ਲੱਗੀ ਬਾਰ-ਬਾਰੋਂ ਲੱਗਿਆ ਹੋਏ ਸੀ ਗੁੰਡਾ ਤੇ ਐਨੇ ਤਾਂ ਹੀ ਫਿਰ ਉਹ ਭੱਜ ਗਏ ਫਿਰ ਕਿੰਦਾ ਵਿੱਚ ਜੋਰ ਇਸ ਤਰਾ ਕੇ ਚੋਰੀ ਕਰ ਰਹੇ ਨੇ ਤਾਂ ਮੋਹ ਹੋ ਗਿਆ ਲੱਗ ਰਿਹਾ ਬਹੁਤ ਖਰਾਬ ਹੋ ਗਿਆ ਜੀ ਇਸ ਤਰ੍ਹਾਂ ਨਾ ਮੁਸ਼ਕਲ ਹੋ ਜੂ ਇਸ ਤਰ੍ਹਾਂ ਤਾਂ ਕੀ ਬੱਚੇ ਨੇ ਕਿ ਬੇਟਾ ਜੀ ਕੋਈ ਇਸ ਤਰ੍ਹਾਂ ਲੱਗ ਰਿਹਾ ਧੋਨੀ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚੋਰੀ ਜਿਹੜੀ ਲੱਗਦੀ ਵੀ ਮੇਰੇ ਦੂਰੀ ਉਸ ਨਾਲ ਗੱਲ ਹੋਈ ਪੈਂਦੇ ਤਾਂ ਹੈਗੇ ਨੇ ਜੀ ਬਾਕੀ ਹੁਣ ਕੋਈ ਸੰਤ ਹੈ ਨਹੀਂ ਜਦ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ ਵੀ ਇਸ ਤਰ੍ਹਾਂ ਵੀ ਹੁਣ ਕੋ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕਰਦੇ ਸੀ ਮੰਗ ਤਾਂ ਹੀ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ ਉਸ ਤਾਈ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆਈ ਸੜਦਮ ਕੀਤੀ ਹੈ ਮਾਂ ਬੇਟੀ ਜ਼ਮੀਨਾਂ ਦੀ ਕੀਤੀ ਕਰਦੇ ਆਂ ਯਾਪ ਕੋਈ ਖਤਰਾ ਵੀ ਹੋ ਸਕਦਾ ਜਿਵੇਂ ਜੇ ਕੋਈ ਲੱਗ ਪਈ ਹਾਂਜੀ ਹੋ ਸਕਦਾ ਜੀ ਹੋ ਵੀ ਸਕਦਾ ਜੀ ਹੁਣ ਅਸੀਂ ਬਾਰ ਨਿਕਲਦੇ ਜੀ ਸਾਨੂੰ ਮਾਰ ਨਹੀਂ ਸਕਦੇ ਸੀ ਜੀ ਹਾਂਜੀ ਇਹ ਹੱਥੀ ਗੁਜਰਾਥ ਫੇਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇੱਥੇ ਚੋਰੀ ਹੋਈ ਹੈ ਤੇ 16 ਬਤੂਲੇ ਸੋਨਾ ਇੱਕ ਪਿੰਡ ਤੋਂ ਵਾਰ-ਵਾਰ ਘਰ ਹੈ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਕਿ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ ਮਤਲਬ ਕਿ ਜੀ ਦੋ ਚੋਰੀ ਇੱਕੋ ਰਾਉਂਡ ਹੋ ਗਈ ਹੈ ਹਾਂ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਏ ਦੀ ਚੋਰੀ ਹੋਈ ਹੈ ਨੋਨਾ ਚੋਰੀ ਹੋਇਆ ਇਹ ਜਲਾਤ ਦੇ ਪਰਿਵਾਰ ਦੇ ਜੀ ਵੀ ਜੀਵੀ ਜ਼ਿੰਮੇਦਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸਿਸ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਰਹਾ ਇਹਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਹਸਤਰਾ ਚੋਰ ਅੰਦਰ ਬੜੇ ਜੀ ਕਿਸ ਤਰ੍ਹਾਂ ਇਹ ਰਸੋਈ ਦੀ ਬਾਰੀ ਦੇ ਵਿੱਚ ਉਹਦੇ ਜਾਲੀ ਕੱਟ ਕੇ ਉਹ ਹੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਨਾਂ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਇਹ ਉਮੀਦ ਹੈ ਅਸੀਂ ਜਲਦੀ ਟ੍ਰੈਸ ਕਰ ਲਾਂਗੇ। ਸਾਡੇ ਮਿਲੇ ਨੇ। ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ। ਅਸੀਂ ਜਲਦੀ ਰੌਂਡ ਅਪ ਕਰ ਲਾਂਗੇ। ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਕੋਈ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ। ਕੁਝ ਕਲੂ ਮਿਲੇ ਹੋਏ। ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਉਮੀਦ ਹੈ ਵੀ ਸ਼ਾਮ ਤੱਕ ਇਹ ਮਟਰੈਸ ਕਰ ਲਾਂਗੇ। ਆ ਰਿਪੋਰਟ ਸਾਹਿਬ ਪਹੁੰਚੀ। ਹਾਂਜੀ ਹਾਂਜੀ।